ਹੁਣ 3 ਮਹੀਨੇ ਤੋਂ ਇਹਨਾਂ ਦੇ ਚੱਕਰ ਕੱਟ ਰਹੇ ਆ ਆਪਾਂ। ਸਾਰੇ ਹੋਰ ਵੀ ਭੈਣ ਭਰਾ ਸਾਡੇ ਨਾਲ ਆਉਂਦੇ ਆ, ਸਾਨੂੰ ਕੋਈ ਨਹੀਂ ਇਹ ਦੱਸ ਰਹੇ, ਕੁਝ ਨਹੀਂ ਕਰ ਰਹੇ। ਨਾਲ ਵਿੱਚ ਕਹਿ ਰਿਹਾ ਪੁਲਿਸ ਇਨਵੋਲਵ ਆ, ਉੱਥੇ FIR ਕਰਾਉਣੀ ਆ, ਕੁਛ ਕਰਾਉਣਾ ਵਾ।
ਮੈਂ ਉਸ ਦਿਨ ਆਇਆ ਇੱਥੇ, ਮੈਂ ਐਂਟਰੀ ਕਰਾਈ ਹੈ, ਇਹ 'ਚ ਰਹਿ ਗਿਆ ਸਿਰਫ 1900 ਰੁਪਏ ਰਹਿ ਗਿਆ। 2 ਲੱਖ, 1.5 ਲੱਖ ਰੁਪਏ ਵਿੱਚੋਂ ਖਤਮ ਹੋ ਗਿਆ।
ਮੇਰਾ ਬੱਚਾ ਬਾਹਰ ਰਹਿੰਦਾ ਨਿਸ਼ਾਨ ਸਿੰਘ, ਉਹਦਾ 4.5 ਲੱਖ ਰੁਪਈਆ ਇਹਨੇ ਕੱਢ ਲਿਆ ਸਾਰਾ ਹੀ, ਠੀਕ ਆ। ਸਾਡੀ ਬੇਟੀ ਆਈ ਕਢਾਉਣ ਨਹੁੰ ਤੇ ਅਗਾੜੀ ਖਾਤਾ ਵਿਹਲਾ।
ਬਚਨ ਲਾਲ ਜੀ।
ਕਦੋਂ ਪੈਸੇ ਜਮ੍ਹਾਂ ਕਰਾਏ, ਕਿੰਨੇ ਕਰਾਏ?
ਪੈਸੇ ਵਾਪਸ ਤੇ ਦੋਵਾਂ ਕਰਾਏ ਆ। ਮੈਂ ਆਪ ਠੀਕ ਰਹਿੰਦਾ। ਮੈਂ ਉਸ ਦਿਨ ਆਇਆ ਇੱਥੇ, ਮੈਂ ਐਂਟਰੀ ਕਰਾਈ ਹੈ, ਇਹ 'ਚ ਰਹਿ ਗਿਆ ਸਿਰਫ 1900 ਰੁਪਏ ਰਹਿ ਗਿਆ। 2 ਲੱਖ, 1.5 ਲੱਖ ਰੁਪਏ ਵਿੱਚੋਂ ਖਤਮ ਹੋ ਗਿਆ। ਮੈਨੇਜਰ ਸਾਹਿਬ ਨੂੰ ਆਖਿਆ, ਮੈਂ ਕਿਹਾ 1.5 ਲੱਖ ਮੇਰਾ ਖਤਮ ਹੋ ਗਿਆ। ਐਂਟਰੀ ਕਰਾਈ, ਮੈਨੇਜਰ ਆਂਦਾ ਇਹ ਕੋਈ ਗੱਲ ਨਹੀਂ, ਪੈਸੇ ਤੇਰੇ ਮਿਲ ਜਾਣਗੇ। ਉਹ ਕੈਸ਼ੀਅਰ ਨੂੰ ਪੁੱਛਿਆ, ਆਂਦਾ ਕਿ ਸਕੀਮ ਲੱਗ ਜਾਂਦੀ ਏ, ਪੈਸੇ ਤੇਰੇ ਅਕਾਊਂਟ 'ਚ ਆ। ਇਹਨੇ ਲਿਖਿਆ ਅਕਾਊਂਟ ਤੇ ਮੇਰੇ ਕਾਪੀ ਤੇ ਲਿਖਤਾ, ਤੇਰੇ ਇੰਨੇ ਪੈਸੇ ਹੈਗੇ ਆ, ਹੈਂ, ਤੇ ਆ ਜਾਣਗੇ ਅਕਾਊਂਟ 'ਚ। ਇਹ ਕੋਈ ਪੈਸਾ ਨਹੀਂ ਆਇਆ। ਇਹਦੇ ਸਾਰੇ ਸਟਾਫ ਨੂੰ ਪਤਾ, ਇਹਨੇ ਹੁੰਦੇ ਨੇ ਗੱਲ, ਇਹਨੇ ਕਿਉਂ ਨਾ ਫੜਿਆ? ਇਹਨਾਂ ਫੜਨਾ ਚਾਹੀਦਾ ਸੀ ਉੱਥੇ ਲਈ ਜੋ ਕੈਸ਼ੀਅਰ ਨਾਂ ਦਾ ਨਹੀਂ ਪਤਾ, ਕਾਦੀਆਂ ਦਾ ਹੀ ਹੈ।
ਕੈਸ਼ੀਅਰ ਦਾ ਕੀ ਨਾਂ ਹੈ?
ਬੈਂਕ ਵਾਲੇ ਉਸ ਦਿਨ ਆਏ ਸੀ ਅੰਮ੍ਰਿਤਸਰੋਂ, ਆਂਦੇ ਇੱਕ ਮਹੀਨੇ ਬਾਅਦ ਤੈਨੂੰ ਪੈਸੇ ਮਿਲ ਜਾਣਗੇ। ਆਂਦੇ ਅੰਮ੍ਰਿਤਸਰੋਂ ਤਾਂ ਆਏ ਸੀ, ਆਂਦੇ ਇੱਕ ਮਹੀਨੇ ਬਾਅਦ ਤੈਨੂੰ ਪੈਸੇ ਮਿਲ ਜਾਣਗੇ। ਆ 3 ਮਹੀਨੇ ਹੋ ਗਏ ਆ, ਕੋਈ ਪੈਸੇ ਨਹੀਂ ਦੇਣ ਦੇ। ਇਹ ਜ਼ਿੰਮੇਵਾਰ ਬੈਂਕ ਹੈਗੀ, ਇਹ ਬੈਂਕ ਨੂੰ ਪੈਸੇ ਜਮ੍ਹਾਂ ਕਰਾਏ ਆ। ਇਹ ਥੋੜ੍ਹਾ ਸਾਰੇ ਪੈਸੇ ਕਢਾ ਕੇ ਗਾਂਹ ਗਿਆ ਉਹ।
ਪਿੰਡ ਕੋਟ ਟੋਡਰਮੱਲ, ਮੇਰਾ ਨਾਂ ਹਰਦੀਪ ਸਿੰਘ। ਮੇਰਾ ਬੱਚਾ ਬਾਹਰ ਰਹਿੰਦਾ ਨਿਸ਼ਾਨ ਸਿੰਘ, ਉਹਦਾ 4.5 ਲੱਖ ਰੁਪਈਆ ਇਹਨੇ ਕੱਢ ਲਿਆ ਸਾਰਾ ਹੀ, ਠੀਕ ਆ। ਸਾਡੀ ਬੇਟੀ ਆਈ ਕਢਾਉਣ ਨਹੁੰ ਤੇ ਅਗਾੜੀ ਖਾਤਾ ਵਿਹਲਾ, ਠੀਕ ਆ। ਤੇ ਆਹ ਅਸੀਂ ਵੇਖਿਆ ਵੀ ਇਹ ਸਿਸਟਮ ਆਂਹਦੇ ਮਹੀਨੇ ਨੂੰ ਮਿਲ ਜਾਣੇ ਤੁਹਾਨੂੰ, 3 ਮਹੀਨੇ ਹੋ ਜਾਣੇ, ਕੋਈ ਪੈਸਾ ਨਹੀਂ ਸਾਨੂੰ ਮਿਲਿਆ। ਮੁੜ ਕੇ ਆਉਂਦੇ ਆ, ਫੇਰਾ ਮਾਰ ਕੇ ਚਲ ਜਾਂਦੇ ਆ, ਠੀਕ ਆ। ਸਾਰਾ ਸਿਸਟਮ ਇਹਨਾਂ ਸਾਰੇ ਬੰਦਿਆਂ ਨੇ ਘਪਲਾ ਕੀਤਾ ਵਾ, ਨਾ ਇਕੱਲੇ ਦਾ ਲਾਉਣ ਡੇ। ਵੇਖੋ ਜੀ, ਇਹ ਸਾਰਿਆਂ ਦਾ ਵਾ, ਉਹ ਸਟਾਫ ਬਦਲਤਾ ਇਹਨਾਂ ਨੇ ਹੁਣ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਇਹ ਕਰਨੇ ਵੀ ਸਾਡੇ ਮਤਲਬ ਪੈਸੇ ਜਿਹੜੇ ਮਿਲਣੇ ਚਾਹੀਦੇ ਸਾਨੂੰ, ਕਿਉਂ ਪੈਸੇ ਤੇ ਇੱਥੇ ਜਮ੍ਹਾਂ ਕਰਾਏ ਅਸੀਂ। ਇਹ ਕਦੀ ਆਂਹਦੇ ਵੀ ਅੰਮ੍ਰਿਤਸਰ ਜਾਓ, ਕਦੀ ਜਾਓ, ਅਸੀਂ ਮਤਲਬ ਕਿ ਉਹ ਅਕਾਊਂਟ ਤੇ ਪੈਸੇ ਜਮ੍ਹਾਂ ਕਰਾਏ ਆ, ਅਸੀਂ ਅੰਮ੍ਰਿਤਸਰ ਕਿਉਂ ਲੈਣ ਜਾਈਏ?
ਹਾਂਜੀ, ਮੇਰਾ ਨਾਮ ਸਤਿੰਦਰ ਸਿੰਘ ਹੈ ਜੀ ਤੇ ਮੇਰੇ ਰਿਸ਼ਤੇਦਾਰਾਂ ਦਾ ਅਕਾਊਂਟ ਹੈ ਇੱਥੇ, ਮੇਰੇ ਨਾਲ ਮਾਮਾ ਜੀ ਇਹਨਾਂ ਦਾ, ਤੇ ਇਹਨਾਂ ਦਾ ਤਕਰੀਬਨ 4.5 ਲੱਖ ਰੁਪਇਆ ਸੀ ਅਕਾਊਂਟ ਵਿੱਚ। ਤੇ ਜਦੋਂ ਇਹਨਾਂ ਨੇ ਜਮ੍ਹਾਂ ਕਰਾਏ ਸੀ ਪੈਸੇ, ਉਦੋਂ ਮੌਕੇ ਤੇ ਜਿਹੜਾ ਅਕਾਊਂਟੈਂਟ ਸੀ ਉਹ ਤਲਜਿੰਦਰ ਸਿੰਘ ਸੀ ਤੇ ਜਿਹੜਾ ਆਪਣਾ ਮੈਨੇਜਰ ਸਾਹਿਬ ਸੀ ਉਹ ਸੀ ਅੰਕਿਤ ਗੋਇਲ। ਉਦੋਂ ਇਹਨਾਂ ਦਾ 4.5 ਲੱਖ ਇਹਨਾਂ ਕੋਲ ਸਟੇਟਮੈਂਟ ਆ ਉਹਦੀ ਪੈਸਿਆਂ ਦੀ, ਸਾਰਾ ਕੁਝ ਇਹਨਾਂ ਕੋਲ ਪ੍ਰੂਫ ਆ। ਉਸ ਤੋਂ ਬਾਅਦ ਇਹਨਾਂ ਦੇ ਪੈਸੇ ਕਿੱਧਰ ਇਹਨਾਂ ਨੇ ਕਰਤੇ, ਕਿਵੇਂ ਕਰਤੇ, ਸਾਨੂੰ ਕੁਝ ਨਹੀਂ ਪਤਾ। ਜਦੋਂ ਅਸੀਂ ਆਣ ਕੇ ਚੈੱਕ ਕੀਤੇ ਆ, ਸਾਡਾ ਫਿਰ ਤੋਂ ਖਾਤਾ ਨਿਲ ਸੀ। ਤਕਰੀਬਨ ਉਹਦੇ ਵਿੱਚ 121 ਰੁਪਏ ਜਾਂ ਕੁਝ ਪੈਸੇ ਪਏ ਸੀ।
ਹੁਣ 3 ਮਹੀਨੇ ਤੋਂ ਇਹਨਾਂ ਦੇ ਚੱਕਰ ਕੱਟ ਰਹੇ ਆ ਆਪਾਂ। ਸਾਰੇ ਹੋਰ ਵੀ ਭੈਣ ਭਰਾ ਸਾਡੇ ਨਾਲ ਆਉਂਦੇ ਆ, ਸਾਨੂੰ ਕੋਈ ਨਹੀਂ ਇਹ ਦੱਸ ਰਹੇ, ਕੁਛ ਨਹੀਂ ਕਰ ਰਹੇ। ਨਾਲ ਵਿੱਚ ਕਹਿ ਰਿਹਾ ਪੁਲਿਸ ਇਨਵੋਲਵ ਆ, ਉੱਥੇ FIR ਕਰਾਉਣੀ ਆ, ਕੁਛ ਕਰਾਉਣਾ ਵਾ, ਪਰ ਅਸੀਂ ਇਹਨਾਂ ਕੋਲ ਲੈਣ ਦੇ ਰਹੇ ਬੈਂਕ ਕੋਲ, ਪਰ ਇਹ ਸਾਨੂੰ ਕੁਛ ਨਹੀਂ ਦੱਸ ਰਹੇ। ਪੂਰਾ ਸਟਾਫ ਇਹਨਾਂ ਚੇਂਜ ਕਰ ਦਿੱਤਾ ਵਾ ਬੈਂਕ ਆਫ ਬੜੌਦਾ ਵਾਲਿਆਂ ਨੇ, ਨਵਾਂ ਸਟਾਫ ਲੈ ਆਂਦਾ ਸਾਰਾ ਇਹਨਾਂ ਨੇ। ਦੋ ਬੰਦੇ ਇਹਨਾਂ ਦੇ ਜਿਹੜੇ ਆ ਉਹ ਭੱਜ ਚੁੱਕੇ ਆ। ਪਰ ਸਾਈ ਇਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ ਲੋਕ ਜਿਨ੍ਹਾਂ ਦੇ ਪੈਸੇ ਆ, ਅਸੀਂ ਖੁਦ ਪਰੇਸ਼ਾਨ ਆ ਤੇ ਸਾਨੂੰ ਇਹ ਇਨਸਾਫ ਮਿਲਣਾ ਚਾਹੀਦਾ ਵਾ, ਇਹੀ ਕਹਿੰਦੇ ਆਪਾਂ।
ਹਾਂਜੀ, ਕੀ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਆ, ਪਿੰਡ ਕੋਟ ਟੋਡਰਮਲ ਵਾ ਤੇ ਮੇਰੀ ਨੂੰਹ ਦੇ ਨਾਂ ਖਾਤਾ ਸੀਗਾ, 4.5 ਲੱਖ ਰੁਪਈਆ ਜਮ੍ਹਾਂ ਕਰਾਇਆ ਤੇ ਉਹਦੀ ਰਸੀਦ ਦੇ ਦਿੱਤੀ ਆ। ਤੇ 10 ਦਿਨਾਂ ਬਾਅਦ ਅਸੀਂ ਆਏ ਆ ਤਾਂ ਕਾਪੀ ਤੁਹਾਡੀ ਨਵੀਂ ਬਣਨੀ ਆ। ਉਹ ਚੜਾਏ ਨਹੀਂ, ਮੁੜ ਕੇ ਆਉਂਦੇ ਨੇ ਕਾਪੀ ਅੱਜ ਬਣਨੀ ਕਿ ਵਾਰੀ ਸਿਰ ਬਣਨੀ ਆ। ਉਸ ਤੋਂ ਬਾਅਦ 2 ਲੱਖ ਰੁਪਈਆ ਸਾਡੇ ਕਿਸੇ ਰਿਸ਼ਤੇਦਾਰ ਨੇ ਪਾਇਆ ਅਕਾਊਂਟ ਦੇ ਵਿੱਚ, ਜਮ੍ਹਾਂ ਆ ਗਿਆ ਇੱਥੇ। ਉਸ ਤੋਂ ਬਾਅਦ 'ਚ ਇਹਨੇ ਹੋਰ ਕਿਸੇ ਦੇ ਅਕਾਊਂਟ ਦੇ ਵਿੱਚ ਉਹ 2 ਲੱਖ ਰੁਪਈਆ ਵੀ ਕਰਤਾ, 6.5 ਲੱਖ ਰੁਪਈਆ ਸਾਡਾ ਇੱਦਾਂ ਹੋ ਗਿਆ। ਅਸੀਂ ਰੋਜ਼ ਹੁਣ ਚੱਕਰ ਕੱਟਣ ਡਏ ਆ, ਕਦੀ ਅੱਜ ਮਿਲ ਜਾਣੇ, ਕਦੀ ਕੱਲ੍ਹ ਮਿਲ ਜਾਣੇ, ਕਦੀ 10 ਦਿਨਾਂ ਨੂੰ ਮਿਲ ਜਾਣੇ, ਕਦੀ ਮਹੀਨੇ ਨੂੰ ਮਿਲ ਜਾਣੇ। ਪੁੱਤ ਸਾਡਾ ਬਾਹਰ ਵਿਚਾਰਾ ਕਮਾਉਣ ਡਿਆ, ਤਰਲੇ ਕਿੱਦਾਂ ਜੀਆ ਜਨ ਛੱਡ ਕੇ ਜਾ ਕੇ ਉੱਥੇ ਬੈਠੇ। ਇੱਕ ਅਸੀਂ ਨਾ ਗਾੜੀ ਇਹਨਾਂ ਨੂੰ ਇੱਕ ਬੇਨਤੀ ਕਰ ਦਿੰਦੇ ਆ, ਜੇ ਤੇ ਸਾਡੇ ਪੈਸੇ ਦੇ ਦਿੱਤੇ, ਨਹੀਂ ਤੇ ਅਸੀਂ ਧਰਨਾ ਲਾ ਦੇਣਾ ਵਾ। ਧਰਨਾ ਇਹ ਨਹੀਂ ਆ ਵੀ ਇੱਕ ਦਿਨ, 2 ਦਿਨ, ਭਾਵੇਂ ਮਹੀਨਾ ਚੱਲੇ ਤੇ ਭਾਵੇਂ 10 ਦਿਨ ਚੱਲੇ, ਅਸੀਂ ਮੁੜ ਕੇ ਉੱਠਣਾ ਨਹੀਂਗਾ ਜਿੰਨਾ ਚਿਰ ਸਾਨੂੰ ਇਨਸਾਫ ਨਾ ਮਿਲਿਆ।